ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦਾ ਪਹਿਲੇ ਕੋਟਾਨ ਕੋਟ ਧੰਨਵਾਦ। ਸਾਰੀਆਂ ਸਭਾ ਸੁਸਾਇਟੀਆਂ ਇਕੱਠੀਆਂ ਹੋਈਆਂ ਨੇ ਇੱਥੇ ਵਿਸ਼ਵਕਰਮਾ ਗੁਰਦੁਆਰਾ ਸਾਹਿਬ, ਜੋ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, 350 ਸਾਲਾ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਆਪਣੀ ਜ਼ਿੰਦਗੀ ਵਿੱਚ ਇਹ ਪਹਿਲੀ ਵਾਰੀ ਆਣਾ ਹੈ, ਕਿਉਂਕਿ ਆਪਾਂ ਤਾਂ ਵੇਖਣਾ ਨਹੀਂ ਇਸ ਤੋਂ ਬਾਅਦ। ਇਸ ਕਰਕੇ ਆਪਾਂ ਬੜੇ ਵੱਡੇ ਪੱਧਰ ਤੇ 3 ਦਿਨਾਂ ਦੇ ਸਮਾਗਮ ਕਰ ਰਹੇ ਹਾਂ, 18, 19, 20। ਇਹ 3 ਦਿਨ ਬਾਹਰੋਂ ਪ੍ਰਚਾਰਕ ਆਣਗੇ। ਪਹਿਲੇ ਦਿਨ ਭਾਈ ਬੀਬੀ ਮਲਕੀਤ ਕੌਰ ਜੀ ਖਾਲਸਾ, ਦੂਸਰੇ ਦਿਨ ਭਾਈ ਧੁੰਦਾ ਜੀ, ਸਰਬਜੀਤ ਸਿੰਘ ਜੀ ਧੁੰਦਾ ਜੀ, ਤੀਸਰੇ ਦਿਨ ਢਾਡੀ ਜਥਾ ਹੈ। ਤੇ ਵਿੱਚੇ ਨਾਲੇ ਦਰਬਾਰ ਸਾਹਿਬ ਤੋਂ ਰਾਗੀ ਸਿੰਘ ਕੀਰਤਨ ਕਰਨਗੇ। ਤੇ ਆਪਾਂ ਸਾਰਿਆਂ ਨੇ ਭਾਈ ਵੱਧ ਤੋਂ ਵੱਧ ਸਹਿਯੋਗ ਦੇਣਾ ਹੈ। ਇਹਦੇ ਵਾਸਤੇ ਸਾਰੀ ਇਕੱਤਰਤਾ ਕੀਤੀ ਗਈ ਸੀ ਤੇ ਸਾਰਿਆਂ ਨੇ, ਸਭਾ ਸੁਸਾਇਟੀਆਂ ਨੇ, ਸਾਰੇ ਗੁਰਦੁਆਰਾ ਸਾਹਿਬ ਦੀਆਂ ਸੁਸਾਇਟੀਆਂ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ ਹੈ। ਸਾਰੀਆਂ ਸੰਗਤਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ ਤੇ ਸਾਰੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਇਸ ਤਰ੍ਹਾਂ ਆਪਾਂ ਸਾਰਿਆਂ ਨੇ ਰਲ ਮਿਲ ਕੇ ਤਨ ਮਨ ਧਨ ਕਰਕੇ ਭਾਈ ਆਪਾਂ ਸਾਰਿਆਂ ਨੇ ਸੇਵਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ, ਸਾਰੀ ਸੰਗਤ ਨੂੰ, ਜੋ ਉਪਰਾਲਾ ਕੀਤਾ ਹੈ ਸਾਰੀ ਸੰਗਤ ਨੇ, ਇੱਕ ਚੀਜ਼ ਜਿਹੜੀ ਉਹ ਮੈਂ ਤੁਹਾਨੂੰ ਸਾਰਿਆਂ ਨੂੰ ਨੋਟਿਸ ਕਰਵਾ ਦਿਆਂ ਕਿ ਇਹ ਸਮਾਗਮ ਜਿਹੜੇ ਨੇ, ਇਹ ਸਮਾਗਮ ਵਿਸ਼ਵਕਰਮਾ ਗੁਰਦੁਆਰਾ ਕਮੇਟੀ ਔਰ ਬੇਰ ਸਾਹਿਬ ਗੁਰਦੁਆਰਾ ਕਮੇਟੀ ਦੇ ਸਮੂਹਕ ਸਾਰੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਵੱਡੇ ਪੱਧਰ ਤੇ ਔਰ ਵੱਡੇ ਗੁਰਦੁਆਰੇ ਸਿੱਖ ਸਨਾਤਨ ਧਰਮਸ਼ਾਲਾ, ਇਹਨਾਂ ਸਾਰੇ ਗੁਰਦੁਆਰਿਆਂ ਦੀ ਕਮੇਟੀਆਂ ਦੇ ਸਹਿਯੋਗ ਦੇ ਨਾਲ ਸਾਡੀ ਜਿਹੜੀ ਕੋਸ਼ਿਸ਼ ਹੈ ਵੀ ਅਸੀਂ ਇਹ ਸਮਾਗਮ ਜਿਹੜਾ ਹੈ ਉਹਨੂੰ ਨੇਪਰੇ ਚਾੜ੍ਹੀਏ ਔਰ ਸਾਰੇ ਰਲ ਮਿਲ ਕੇ ਇਸ ਜਿਹੜਾ ਆਪਣਾ ਸਮਾਗਮ ਹੈ ਇਹਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਈਏ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪਹਿਲਾਂ ਹੀ ਭਾਈ ਸਾਹਿਬ ਹੋਰਾਂ ਨੇ ਸਮਾਗਮ ਵਾਸਤੇ ਬੇਨਤੀ ਕਰਤੀ ਏ, ਇਹ 18, 19, 20 ਨਵੰਬਰ ਦੇ ਹੋਣਗੇ ਜੀ ਅਗਲੇ ਮਹੀਨੇ ਦੇ ਵਿੱਚ। ਤੇ ਜਿਹੜੇ ਵੀ ਦਾਨੀ ਸੱਜਣਾਂ ਨੇ ਜਾਂ ਬਾਹਰੋਂ ਸੰਗਤਾਂ ਨੇ ਇਸ ਵਿੱਚ ਮਾਇਆ ਦੀਆਂ ਸੇਵਾਵਾਂ ਨਿਭਾਉਣੀਆਂ ਹੋਣ, ਆਨਲਾਈਨ ਅਕਾਊਂਟ ਇਸ ਵੀਡੀਓ ਦੇ ਉੱਪਰ ਚੱਲੇਗਾ, ਜੋ ਸੁਸਾਇਟੀ ਵੱਲੋਂ ਦਿੱਤਾ ਜਾਏਗਾ, ਉਹਦੇ ਵਿੱਚ ਸੇਵਾ ਪਾ ਸਕਦੇ ਹਨ। ਤੇ ਸਾਰੀਆਂ ਸੰਗਤਾਂ ਨੂੰ, ਸਾਰੇ ਇਲਾਕੇ ਨੂੰ ਬੇਨਤੀ ਏ ਵੀ ਸਾਰਿਆਂ ਨੇ ਵੱਧ ਤੋਂ ਵੱਧ ਸੇਵਾਵਾਂ ਕਰਨੀਆਂ ਹਨ। ਤੇ ਇੱਥੇ ਸੰਗਤ ਜਿਸ ਤਰ੍ਹਾਂ ਦੀ ਵੀ ਅਸੀਂ ਸੇਵਾ ਕਰ ਸਕੀਏ, ਕੋਈ ਲੰਗਰ ਦੀ, ਕੋਈ ਮੰਨ ਲਓ ਸੁਸਾਇਟੀ ਵੱਲੋਂ ਜਿਹੜੀਆਂ ਵੀ ਸੇਵਾਵਾਂ ਆਪਾਂ ਨਿਭਾ ਸਕਦੇ ਹਾਂ, ਉਹ ਨਿਭਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।